ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਅਮਰਦਾਸ ਜੀ ਗੁਰੂ ਜੀ ਦੀ ਭਾਲ ਵਿੱਚ। ਹਿੰਦੂ ਰਾਮਚੰਦਰ ਜੀ ਨੂੰ ਅਵਤਾਰ ਮੰਨਦੇ ਸਨ। ਇਹਨਾਂ ਦਾ ਛੋਟਾ ਮਤਰੇਆ ਭਰਾ ਭਰਤ ਸੀ। ਲਿਖਿਆ ਹੈ ਕਿ ਭਲੇ ਭੱਲੇ ਖੱਤਰੀ ਭਰਤ ਜੀ ਦੀ ਔਲਾਦ ਹਨ। ਉਸੇ ਵੰਸ਼ ਵੰਸ਼ ਵਿੱਚੋਂ ਤੇਜਭਾਨ ਨਾਮ ਦਾ ਸੱਜਣ ਪਿੰਡ ਬਾਸਰਕੇ ਜਾ ਕੇ ਵਸਿਆ। ਇਹ ਪਿੰਡ ਅੰਮ੍ਰਿਤਸਰ ਦੇ ਨੇੜੇ ਹੈ। ਉਸਦੀ ਸੁਪਤਨੀ ਬਖਤ ਕੌਰ ਜੀ ਦੀ ਕੁੱਖ ਤੋਂ ਚਾਰ ਪੁੱਤਰ ਪੈਦਾ ਹੋਏ। ਸਾਰਿਆਂ ਤੋਂ ਵੱਡੇ ਅਮਰਦਾਸ ਜੀ ਸਨ। ਅਮਰਦਾਸ ਜੀ ਨੇ ਵਿਸਾਖ ਸੁਦੀ ਚੌਦਸ ਸੰਮਤ ਪੰਦਰਾਂ ਸੌ ਛੱਤੀ ਮੁਤਾਬਿਕ ਅੰਮ੍ਰਿਤ ਵੇਲੇ ਅਵਤਾਰ ਧਾਰਿਆ। ਅਮਰਦਾਸ ਜੀ ਕੁਝ ਖੇਤੀ ਤੇ ਕੁਝ ਵਪਾਰ ਕਰਦੇ ਸਨ। ਜਦ ਅਮਰਦਾਸ ਜੀ ਦੀ ਅਵਸਥਾ ਤੇਈ ਸਾਲ ਦਸ ਮਹੀਨੇ ਦੀ ਸੀ ਤਾਂ ਉਹਨਾਂ ਦਾ ਵਿਆਹ ਮਨਸਾ ਦੇਵੀ ਜੀ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ ਮੋਹਰੀ ਤੇ ਮੋਹਨ ਅਤੇ ਦੋ ਧੀਆਂ ਬੀਬੀ ਦਾਨੀ ਤੇ ਭਾਨੀ ਪੈਦਾ ਹੋਈਆਂ। ਅਮਰਦਾਸ ਜੀ ਵੈਸ਼ਨੋ ਮਤ ਮੰਨਣ ਵਾਲੇ ਸਨ। ਉਹ ਸਦਾ ਏਕਾਦਸ਼ੀ ਦਾ ਵਰਤ ਰੱਖਦੇ ਸਨ ਅਤੇ ਸਦਾ ਵਿਚਾਰ ਕਰਦੇ ਰਹਿੰਦੇ ਸਨ ਕਿ ਸਾਡਾ ਮਾਨਵ ਜੀਵਨ ਵਿਅਰਥ ਜਾ ਰਿਹਾ ਹੈ, ਇਸ ਨੂੰ ਸਫਲ ਕਰਨ ਲਈ ਉਹਨਾਂ ਨੂੰ ਗੁਰੂ ਦੇ ਉਪਦੇਸ਼ ਦੀ ਲਾਲਸਾ ਲੱਗੀ ਰਹਿੰਦੀ ਸੀ। ਉਹ ਦਿਲ ਵਿੱਚ ਕਹਿੰਦੇ ਸਨ, ਸੂਰਜ ਉਦੇ ਹੋਣ ਬਿਨਾਂ ਕਿਵੇਂ ਕਮਲ ਖਿੜ ਸਕਦਾ ਹੈ ਤੇ ਗੁਰੂ ਬਿਨਾਂ ਆਦਮੀ ਕਿਵੇਂ ਮੁਕਤੀ ਪ੍ਰਾਪਤ ਕਰ ਸਕਦਾ ਹੈ। ਅਮਰਦਾਸ ਜੀ ਨੇ ਹਰ ਵਰ੍ਹੇ ਗੰਗਾ ਜਾ ਕੇ ਇਸ਼ਨਾਨ ਕਰਨ ਅਤੇ ਇੱਕ ਧਰਮੀ ਹਿੰਦੂ ਵਾਲੇ ਸਾਰੇ ਕਰਮ ਉਤਸ਼ਾਹ ਨਾਲ ਕਰਨ ਦਾ ਪ੍ਰਣ ਕੀਤਾ। ਜਦੋਂ ਅਮਰਦਾਸ ਜੀ ਪਵਿੱਤਰ ਗੰਗਾ ਦੀ ਵੀਹਵੀਂ ਯਾਤਰਾ ਕਰਕੇ ਮੁੜ ਆ ਰਹੇ ਸਨ ਤਾਂ ਉਹ ਦੁਪਹਿਰ ਦੀ ਗਰਮੀ ਅਤੇ ਪੈਂਡੇ ਤੋਂ ਥੱਕ ਕੇ ਮੇਹੜਾ ਪਿੰਡ ਦੇ ਬਾਹਰ-ਬਾਰ ਆ ਕੇ ਇੱਕ ਥਾਂ ਸੌਣ ਲਈ ਲੇਟ ਗਏ। ਜਦੋਂ ਅਮਰਦਾਸ ਜੀ ਨੇ ਫਿਟ ਆਪਣਾ ਸਫ਼ਰ ਫਿਰ ਆਪਣਾ ਸਫ਼ਰ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਇੱਕ ਸਾਧੂ ਮਿਲਿਆ। ਅਮਰਦਾਸ ਜੀ ਉਸਦੇ ਇਤਨੇ ਗੂੜ੍ਹੇ ਜਾਣੂ ਅਤੇ ਮਿੱਤ ਬਣ ਗਏ ਕਿ ਰਲ ਕੇ ਇੱਕ ਦੂਜੇ ਲਈ ਸਾਂਝਾ ਖਾਣਾ ਬਣਾ ਲਿਆ ਕਰਨ। ਉਸ ਸਾਧੂ ਨੇ ਅਮਰਦਾਸ ਜੀ ਦੇ ਗੁਣ ਵੇਖ ਕੇ ਉਹਨਾਂ ਪਾਸੋਂ ਪੁੱਛਿਆ ਕਿ ਤੁਹਾਨੂੰ ਕਿਸ ਗੁਰੂ ਨੇ ਅਜਿਹੀ ਧਰਮ ਦੀ ਕਮਾਈ ਕਰਨੀ ਅਤੇ ਵਿਦਵਤਾ ਸਿਖਾਈ ਹੈ? ਅਮਰਦਾਸ ਜੀ ਨੇ ਉੱਤਰ ਦਿੱਤਾ ਕਿ ਮੇਰਾ ਤਾਂ ਕੋਈ ਗੁਰੂ ਨਹੀਂ। ਇਹ ਸੁਣ ਕੇ ਸਾਧੂ ਕਹਿਣ ਲੱਗਾ, ਓ ਹੋ, ਮੈਂ ਤਾਂ ਮਹਾਂ ਪਾਪ ਕੀਤਾ ਹੈ। ਮੈਂ ਨਿਗੁਰੇ ਦੇ ਹੱਥੋਂ ਖਾਧਾ ਹੈ। ਮੇਰੇ ਗੰਗਾ ਇਸ਼ਨਾਨ ਕੀਤੇ ਹੁਣ ਸਭ ਨਿਸ਼ਫਲ ਗਏ ਹਨ। ਨਾਰਦ ਅਤੇ ਸੁਖਦੇਵ ਨੇ ਜਦੋਂ ਗੁਰੂ ਧਾਰਨ ਕੀਤੇ ਸਨ ਤਾਂ ਤਾਂ ਹੀ ਜਾ ਕੇ ਆਪ ਪੂਜਾ ਕਰਾਉਣ ਦੇ ਯੋਗ ਹੋਏ ਸਨ। ਮੈਂ ਹੁਣ ਕੇਵਲ ਉਦੋਂ ਹੀ ਪਵਿੱਤਰ ਹੋ ਸਕਦਾ ਹਾਂ ਜਦੋਂ ਫਿਰ ਗੰਗਾ ਜਾ ਕੇ ਇਸ਼ਨਾਨ ਕਰਾਂ। ਇਸ ਤਰ੍ਹਾਂ ਅਫ਼ਸੋਸ ਕਰਦਾ ਹੋਇਆ ਉਹ ਸਾਧੂ ਚਲਾ ਗਿਆ। ਅਮਰਦਾਸ ਜੀ ਬੜੀ ਦੀਨਤਾ ਨਾਲ ਸੋਚੀਂ ਪੈ ਗਏ ਕਿ ਮੈਨੂੰ ਹੁਣ ਗੁਰੂ ਕਿਵੇਂ ਮਿਲੇ। ਗੁਰੂ ਬਿਨਾਂ ਹੁਣ ਉਹ ਅਜਿਹੇ ਬੇਚੈਨ ਹੋ ਗਏ ਕਿ ਉਹਨਾਂ ਦਾ ਦਿਲ ਨਾ ਕੁਝ ਖਾਣ ਨੂੰ ਕਰੇ ਤੇ ਨਾ ਹੀ ਆਪਣੇ ਵਿਵਹਾਰਕ ਕੰਮ ਕਰਨ ਨੂੰ। ਉਹ ਅਰਦਾਸਾਂ ਕਰਨ, ਹੇ ਵਾਹਿਗੁਰੂ, ਦਇਆ ਕਰੋ, ਮੈਨੂੰ ਅਜਿਹਾ ਗੁਰੂ ਮਿਲੇ ਜਿਸ ਵਿੱਚ ਮਨੂਰ ਨੂੰ ਕੰਚਨ ਕਰਨ ਵਾਲੀ ਰਸਾਇਣ ਸ਼ਕਤੀ ਹੋਵੇ।
ਇੱਕ ਦਿਨ ਅੰਮ੍ਰਿਤ ਵੇਲੇ ਜਦ ਅਮਰਦਾਸ ਜੀ ਆਪਣੇ ਘਰ ਦੇ ਉੱਪਰਲੇ ਛੱਜੇ 'ਤੇ ਇਨ੍ਹਾਂ ਵਿਚਾਰਾਂ ਵਿੱਚ ਗ੍ਰਸਤ ਸਨ ਤਾਂ ਉਹਨਾਂ ਗੁਰਬਾਣੀ ਦੀ ਮਧੁਰ ਧੁਨੀ ਸੁਣੀ। ਇਹ ਆਵਾਜ਼ ਉਹਨਾਂ ਦੇ ਭਰਾ ਦੇ ਘਰ ਵੱਲੋਂ ਆ ਰਹੀ ਸੀ, ਜਿੱਥੇ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਬੀਬੀ ਅਮਰੋ ਜੀ ਰਹਿੰਦੇ ਸਨ। ਬੀਬੀ ਅਮਰੋ ਜੀ ਥੋੜ੍ਹੇ ਦਿਨ ਹੀ ਹੋਏ ਸਨ ਕਿ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੇ ਗਏ ਸਨ। ਬੀਬੀ ਜੀ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਕੇ ਜਪੁਜੀ ਅਤੇ ਗੁਰੂ ਨਾਨਕ ਦੇਵ ਜੀ ਦੀ ਹੋਰ ਬਾਣੀ ਦਾ ਪਾਠ ਕਰਦੇ ਸਨ, ਫਿਰ ਪਰਿਵਾਰ ਲਈ ਦੁੱਧ ਰਿੜਕਦੇ। ਜਦ ਅਮਰਦਾਸ ਜੀ ਸੁਣ ਰਹੇ ਸਨ ਤਾਂ ਬੀਬੀ ਅਮਰੋ ਜੀ ਮਾਰੂ ਰਾਗ ਦਾ ਤੀਜਾ ਸ਼ਬਦ ਪੜ੍ਹ ਰਹੇ ਸਨ। ਜਦੋਂ ਅਮਰਦਾਸ ਜੀ ਨੇ ਇਹ ਸ਼ਬਦ ਸੁਣਿਆ ਤਾਂ ਉਹ ਡਾਢੇ ਪ੍ਰੇਮ ਵਿੱਚ ਮਗਨ ਹੋ ਗਏ। ਵਿਸ਼ੇਸ਼ ਕਰਕੇ ਉਹਨਾਂ ਨੂੰ ਅੰਤਿਮ ਤੁਕਾਂ ਤੋਂ ਪਰਮ ਸ਼ਾਂਤੀ ਪ੍ਰਾਪਤ ਹੋਈ ਕਿ ਮੈਂ ਮਨੂਰ ਤੋਂ ਕੰਚਨ ਹੋ ਸਕਾਂਗਾ। ਅਮਰਦਾਸ ਜੀ ਬੀਬੀ ਨੂੰ ਜੀ ਨੂੰ ਮੁੜ ਸ਼ਬਦ ਪੜ੍ਹਨ ਲਈ ਆਖਣ ਤੋਂ ਰਹਿ ਨਾ ਸਕੇ ਅਤੇ ਆ ਕੇ ਪੁੱਛਿਆ, "ਬੀਬੀ ਜੀ, ਤੁਸੀਂ ਇਹ ਸ਼ਬਦ ਕਿੱਥੋਂ ਸਿੱਖਿਆ ਹੈ?" ਬੀਬੀ ਅਮਰੋ ਜੀ ਨੇ ਉਹਨਾਂ ਨੂੰ ਦੱਸਿਆ ਕਿ ਇਹ ਸ਼ਬਦ ਮੈਂ ਆਪਣੇ ਪਿਤਾ ਜੀ ਪਾਸੋਂ ਸਿੱਖਿਆ ਹੈ। ਅਮਰਦਾਸ ਜੀ ਨੇ ਉਹ ਸ਼ਬਦ ਕੰਠ ਕਰ ਲਿਆ ਅਤੇ ਬੀਬੀ ਜੀ ਨੂੰ ਮਨਾ ਲਿਆ ਕਿ ਉਹ ਆਪ ਜੀ ਨੂੰ ਗੁਰੂ ਜੀ ਦੇ ਦਰਸ਼ਨ ਕਰਾਉਣ ਲਈ ਲੈ ਚੱਲਣਗੇ। ਪਿਛਲੇ ਜਨਮ ਦੀ ਭਗਤੀ ਉਹਨਾਂ ਦੇ ਹਿਰਦੇ ਵਿੱਚ ਜਾਗ ਪਈ ਅਤੇ ਜਦੋਂ ਤੱਕ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਦਾ ਲਾਹਾ ਨਾ ਖੱਟ ਲਿਆ, ਉਹਨਾਂ ਹਰ ਪਲ, ਹਰ ਘੜੀ ਇੱਕ ਯੁੱਗ ਵਾਂਗ ਭਾਸਦੀ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।